ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news Punjab di channel. Moga Traffic Police ਨੇ ਗਲਤ ਸਾਈਡ ਤੇ ਗੱਡੀਆਂ ਚਲਾਉਣ ਵਾਲਿਆਂ ਦੇ ਕੀਤੇ ਚਲਾਨ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਹਕੀਕਤ ਸਿੰਘ ਨੇ ਕਿਹਾ ਕਿ ਐਸਐਸਪੀ ਮੋਗਾ ਸ੍ਰੀ ਵਿਵੇਕ ਸੋਨੀ ਅਤੇ ਡੀਐਸਪੀ ਟ੍ਰੈਫਿਕ ਪੁਲਿਸ ਜੋਰਾ ਸਿੰਘ ਦੇ ਦਿਸ਼ਾ ਦੇ ਤਹਿਤ ਸ਼ਹਿਰ ਵਿੱਚ ਵੱਧ ਰਹੀ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ ਅਤੇ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤੇ ਗਲਤ ਸਾਈਡ ਤੇ ਗੱਡੀਆਂ ਚਲਾਉਣ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਰਹੇ ਹਨ ਅਤੇ ਨਾਲ ਹੀ ਨਾਲ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਟ੍ਰੈਫਿਕ ਦਾ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮੋਗਾ ਦੀਆਂ ਇਹ ਤਸਵੀਰਾਂ, ਜਿਸ ਤਰ੍ਹਾਂ ਗਲਤ ਸਾਈਡ ਤੇ ਆਉਣ ਵਾਲੀਆਂ ਗੱਡੀਆਂ, ਮੋਟਰਸਾਈਕਲਾਂ ਦੇ ਚਲਾਨ ਕੀਤੇ ਜਾ ਰਹੇ ਹਨ ਅਤੇ ਲੋਕਾਂ ਨੂੰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਹੀ ਰਸਤੇ ਤੇ ਚੱਲਣਾ ਚਾਹੀਦਾ ਹੈ ਤਾਂ ਜੋ ਕੋਈ ਹਾਦਸਾ ਨਾ ਵਾਪਰ ਸਕੇ। ਆਓ ਤੁਹਾਨੂੰ ਦਿਖਾਉਂਦੇ ਹਾਂ ਮੋਗਾ ਦੀਆਂ ਇਹ ਤਸਵੀਰਾਂ। ਦੇਖਦੇ ਰਹੋ news Punjab di ਚੈਨਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਅੱਜ ਗੋਧੀ ਵਾਲਾ ਸਟੇਡੀਅਮ ਦੇ ਕੋਲੇ ਜਿਹੜੇ ਰੋਂਗ ਸਾਈਡ ਵਹੀਕਲ ਜਾ ਰਹੇ ਨੇ, ਕਾਰਾਂ, ਮੋਟਰਸਾਈਕਲ ਜਾਂ ਈ ਰਿਕਸ਼ੇ ਜਿਹੜੇ ਜਾ ਰਹੇ ਨੇ, ਉਹਨਾਂ ਦੇ ਰੋਂਗ ਸਾਈਡ ਅਸੀਂ ਉਹਨਾਂ ਨੂੰ ਸਮਝਾ ਰਹੇ ਹਾਂ ਵੀ ਰੋਂਗ ਸਾਈਡ ਜਿਹੜੇ ਹਾਦਸੇ ਹੁੰਦੇ ਨੇ ਔਰ ਨਾਲ ਦੀ ਨਾਲ ਜਿਹੜੇ ਚਲਾਨ ਵੀ ਕੀਤੇ ਜਾ ਰਹੇ ਨੇ। ਸਿਟੀ ਦੇ ਵੱਖਰੇ ਵੱਖਰੇ ਪੁਆਇੰਟਾਂ ਦੇ ਵੱਖਰੇ ਵੱਖਰੇ ਸਮੇਂ ਮੁਤਾਬਕ ਅਸੀਂ ਜਿਹੜੇ ਵੱਖ-ਵੱਖ ਥਾਵਾਂ ਤੇ ਜਿਹੜਾ ਟ੍ਰੈਫਿਕ ਪੁਲਿਸ ਆ, ਉਹ ਚਲਾਨ ਕਰ ਰਹੀ ਹੈ ਔਰ ਲੋਕਾਂ ਨੂੰ ਅਵੇਅਰ ਵੀ ਕਰ ਰਹੀ ਹੈ।
ਕਿੰਨੇ ਕੁ ਚਲਾਨ ਹੁਣ ਤੱਕ ਕੀਤੇ ਗਏ ਆ ਜੀ?
ਹੁਣ ਤੱਕ ਲਗਭਗ 7-8 ਚਲਾਨ ਕੀਤੇ ਜਾ ਚੁੱਕੇ ਹਨ ਜੀ ਔਰ ਇਹ ਜਿਹੜੀ ਸਾਡੀ ਮੁਹਿੰਮ ਹੈ, ਇਹ ਲਗਾਤਾਰ ਜਾਰੀ ਰਹੇਗੀ। ਜਿਹੜਾ ਸੀਨੀਅਰ ਅਫਸਰ ਸਾਹਿਬਾਨਾਂ ਬਾਲਾ ਦੇ ਜੋ ਹੁਕਮ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ ਜੀ ਔਰ ਇਹਨਾਂ ਨੂੰ ਪੂਰਨ ਤੌਰ ਤੇ ਰੋਕਿਆ ਜਾਏਗਾ ਜਿਹੜੇ ਰੋਂਗ ਸਾਈਡ ਜਿਹੜੇ ਜਾ ਰਹੇ, ਪਬਲਿਕ ਜਾ ਰਹੇ।
ਹਕੀਕਤ ਜੀ, ਸਮੇਂ-ਸਮੇਂ ਤੇ ਪੁਲਿਸ ਵੱਲੋਂ ਜਾਗਰੂਕ ਵੀ ਕੀਤਾ ਜਾਂਦਾ, ਕੈਂਪ ਵੀ ਲਗਾਇਆ ਜਾਂਦਾ, ਲੋਕ ਅਵੇਸਲੇ ਆ, ਫਿਰ ਵੀ ਪੁਲਿਸ ਦੇ ਜਿਹੜੇ ਨਿਯਮਾਂ ਦੀ ਧੱਜੀਆਂ ਉਡਾਉਂਦੇ ਆ।
ਬਿਲਕੁਲ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਏਗਾ ਜੀ। ਜੋ ਵੀ ਟ੍ਰੈਫਿਕ ਨਿਯਮਾਂ ਦੇ ਪਾਲਣਾ ਨਹੀਂ ਕਰ ਰਿਹਾ ਤੇ ਕਾਨੂੰਨ ਮੁਤਾਬਕ ਉਹਨਾਂ ਦੇ ਤੁਰੰਤ ਜਿਹੜੀ ਢੁਕਵੀਂ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਜੀ ਔਰ ਪਬਲਿਕ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ।
ਕੀ ਸੁਨੇਹਾ ਦਿਓਗੇ ਜੀ?
ਆਪ ਜੀ ਦੇ ਮਾਧਿਅਮ ਰਾਹੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਕਿ ਟ੍ਰੈਫਿਕ ਪੁਲਿਸ ਔਰ ਪ੍ਰਸ਼ਾਸਨ ਦਾ ਪਬਲਿਕ ਸਾਥ ਦੇਵੇ ਔਰ ਨਾਲ ਹੀ ਮੇਨ ਚੌਕ ਜੋਗਿੰਦਰ ਸਿੰਘ ਚੌਂਕ ਦੇ ਵਿੱਚ ਜੋ ਲੋਕ ਗੱਡੀਆਂ ਚੌਂਕ ਦੇ ਵਿੱਚ ਲਾ ਕੇ ਬੱਸ ਸਟੈਂਡ ਦੇ ਵਿੱਚ ਜਾਂਦੇ ਹਨ। ਉੱਥੇ ਅਸੀਂ ਬੋਰਡ ਵੀ ਲਿਖ ਕੇ ਲਾਏ ਨੇ ਵੀ ਕੋਈ ਵੀ ਜਿਹੜਾ ਪਬਲਿਕ ਜਾਂ ਜੋ ਮੁਲਾਜ਼ਮ ਸਾਹਿਬਾਨ ਕਿਸੇ ਵੀ ਅਦਾਰੇ ਦੇ ਵਿੱਚ ਕੰਮ ਕਰਦੇ, ਉਹ ਮੇਨ ਚੌਂਕ ਦੇ ਵਿੱਚ ਗੱਡੀਆਂ ਨਾ ਪਾਰਕ ਕਰਨ ਔਰ ਜੇਕਰ ਕੋਈ ਇਸ ਤਰ੍ਹਾਂ ਦਾ ਕਰੇਗਾ ਤੇ ਅਸੀਂ ਤੁਰੰਤ ਉਹ ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ। ਇਹ ਅਸੀਂ ਇਹ ਬੰਦ ਕਰ ਰਹੇ ਹਾਂ ਟੋਟਲੀ। ਅਸੀਂ ਡੇਲੀ ਇੱਥੇ ਨਾਕਾਬੰਦੀ ਕਰਕੇ ਤੇ ਚਲਾਨ ਕਰਦੇ ਹਾਂ। ਰੋਂਗ ਸਾਈਡ ਨਹੀਂ ਜਾਣਾ ਜੀ ਤੁਸੀਂ। ਵੱਲ ਤੁਹਾਡਾ ਘਰ ਵੀ ਹੈ, ਤੁਸੀਂ ਸਹੀ ਰਸਤੇ ਆਉਣਾ। ਕਿਉਂਕਿ ਹਾਦਸੇ ਹੋ ਰਹੇ ਆ, ਆਪਾਂ ਇਹਨਾਂ ਨੂੰ ਬਚਾਉਣਾ। ਉਹ ਤੁਸੀਂ ਤਾਂ ਬੜੇ ਸਮਝਦਾਰ। ਗੁਰਭੇਜ। ਕਰਨ ਫਿਰ ਉੱਪਰ ਦੀ ਆਓ, ਲੋਕਾਂ ਨੂੰ ਮਰਾਉਣਾ ਤੁਸੀਂ ਨਾਲੇ ਆਪ ਮਰੋ। ਬੇਟੇ, ਬੇਟੇ, ਸਹੀ ਰਸਤੇ ਆਓ। ਤੁਹਾਡੀ ਇੱਕ ਪੜ੍ਹੇ ਲਿਖੇ ਤੁਸੀਂ ਨੌਜਵਾਨ ਹੋ, ਤੁਹਾਡੀ ਇੱਕ ਮਾੜੀ ਜਿਹੀ ਗਲਤੀ ਨਾਲ ਕਿੰਨਾ ਵੱਡਾ ਨੁਕਸਾਨ ਹੋ ਸਕਦਾ। ਇਸ ਕਰਕੇ ਤੁਸੀਂ ਗਲਤ ਹੋ, ਤੁਸੀਂ ਸੁਧਾਰੋ। ਤੁਸੀਂ ਰੋਂਗ ਸਾਈਡ ਜਾ ਰਹੇ ਹੋ। ਇਹ ਰੋਂਗ ਸਾਈਡ ਕਿੰਨੀਆਂ ਫਾਸਟ ਗੱਡੀਆਂ। ਹਰ ਤੋਂ ਪਹਿਲਾਂ ਗੱਲ ਸੁਣੋ ਧਿਆਨ ਨਾਲ, ਕਾਹਲ ਨਾ ਕਰੋ।
ਹਾਂਜੀ।
ਹਾਦਸਾ ਹੋ ਸਕਦਾ ਬਹੁਤ ਵੱਡਾ। ਤੁਸੀਂ ਪੜ੍ਹੇ ਲਿਖੇ ਹੋ, ਲੇਕਿਨ ਤੁਸੀਂ ਬਹੁਤ ਵੱਡੀ ਅਣਗਹਿਲੀ ਕਰ ਰਹੇ ਹੋ। ਤੁਹਾਡੀ ਇਸ ਅਣਗਹਿਲੀ ਨਾਲ ਬਹੁਤ ਵੱਡਾ ਹਾਦਸਾ ਹੋ ਸਕਦਾ। ਇਸ ਨੂੰ ਤਰਪਾਲ ਨਾਲ ਢੱਕ ਕੇ ਚੱਲਣਾ ਹੈਗਾ ਤੇ ਅੱਗੇ ਤੋਂ ਇਦਾਂ ਦੀ ਕੋਈ ਗਲਤੀ ਨਹੀਂ ਕਰਨੀ।
ਠੀਕ ਹੈ ਸਰ, ਜ਼ਰੂਰ।
ਔਰ ਆਪਦੇ ਜਿਹੜੇ ਮਾਲਕ ਨੇ, ਉਹਨਾਂ ਨਾਲ ਮੇਰਾ ਨੰਬਰ ਲੈ ਕੇ ਜਾਓ, ਮੇਰੇ ਨਾਲ ਗੱਲ ਕਰੋ ਉਹਨਾਂ ਦੀ। ਔਰ ਹੋਰ ਵੀ ਟਰਾਲੀਆਂ ਜਿਹੜੀਆਂ ਤੁਹਾਡੀਆਂ ਨਿਕਲਦੀਆਂ ਨੇ, ਪੂਰੇ ਪ੍ਰੋਪਰ ਤਰੀਕੇ ਨਾਲ ਢੱਕ ਕੇ ਲੈ ਕੇ ਜਾਓ, ਜਿਹੜਾ ਆਪਾਂ ਹਾਦਸਾ।